ਜੈ ਮਾਤਾ ਸ਼ੰਕਰ ਮੋਹਣੀ ਦੀ। ਆਓ ਤੁਹਾਨੂੰ ਮੋਹਣੀ ਵਸ਼ੀਕਰਨ ਮੰਤਰ ਦਈਏ। ਮੰਤਰ ਬੜਾ ਜ਼ਬਰਦਸਤ ਹੈ, ਛੋਟਾ ਜਿਹਾ ਮੰਤਰ ਹੈ, ਪਰ ਹੈ ਬੜਾ ਜ਼ਬਰਦਸਤ ਇਹ। ਆਓ ਮੰਤਰਾ ਚੱਲਦੇ ਹਾਂ। ਓਮ ਨਮੋ ਮਨ ਮੋਹਨੀ ਰਾਨੀ, ਸਿੰਘਾਸਨ ਬੈਠੀ ਮੋਹ ਰਹੀ ਦਰਬਾਰ। ਮੇਰੀ ਭਗਤੀ ਗੁਰੂ ਕੀ ਸ਼ਕਤੀ, ਦੁਹਾਈ ਗੌਰਾ ਪਾਰਬਤੀ ਕੀ, ਬਜਰੰਗ ਬਲੀ ਕੀ ਆਨ, ਨਹੀਂ ਤੋ ਲੋਨਾ ਚਮਾਰੀ ਕੀ ਆਨ ਲਗੇ। ਬਹੁਤ ਹੀ ਜ਼ਬਰਦਸਤ ਮੰਤਰ ਹੈ ਜੀ ਇਹ। ਲਾਈਨਾਂ ਦੋ ਹੀ ਨੇ। ਓਮ ਨਮੋ ਮਨ ਮੋਹਨੀ ਰਾਨੀ, ਸਿੰਘਾਸਨ ਬੈਠੀ ਮੋਹ ਰਹੀ ਦਰਬਾਰ। ਮੇਰੀ ਭਗਤੀ ਗੁਰੂ ਕੀ ਸ਼ਕਤੀ, ਦੁਹਾਈ ਗੌਰਾ ਪਾਰਬਤੀ ਕੀ, ਬਜਰੰਗ ਬਲੀ ਕੀ ਆਨ, ਨਹੀਂ ਤੋ ਲੋਨਾ ਚਮਾਰੀ ਕੀ ਆਨ। ਜੇ ਤੁਸੀਂ ਵਿਧੀ ਨਾਲ ਕਰ ਲਓ ਨਾ, ਇਹ ਮੰਤਰ ਜਿਹੜਾ ਸਿੱਧ ਹੋਊਗਾ ਹੀ ਹੋਊਗਾ। ਬਹੁਤ ਜ਼ਬਰਦਸਤ ਮੰਤਰ ਹੈ। ਪਾਰਬਤੀ ਕੀ ਦੁਹਾਈ ਹੈ, ਬਜਰੰਗ ਬਲੀ ਕੀ ਆਨ ਹੈ, ਲੋਨਾ ਚਮਾਰੀ ਦੀ ਵੀ ਆਨ ਹੈ, ਤੇ ਇਹ ਮੰਤਰ ਹੈ ਜਿਹੜਾ ਸਿੱਧ ਹੋਏਗਾ ਹੀ ਹੋਏਗਾ। ਵਿਧੀ ਹੈ ਜਿਹੜੀ, ਉਹ ਸਾਡੇ ਤੋਂ ਪੁੱਛ ਸਕਦੇ ਹੋ ਤੁਸੀਂ। ਸਾਡਾ ਨੰਬਰ ਹੈ 97809 21137, 97809 21137। ਮੈਂ ਚੇਲਾ ਖਲੀਫਾ ਬਾਬਾ ਅਲੀ ਖਾਨ ਮੋਗੇ ਵਾਲਿਆਂ ਦਾ। ਬਹੁਤ ਸਾਰੇ ਮੰਤਰ ਨੇ ਮੇਰੇ ਗੁਰੂ ਕੋਲੇ ਵੀ, ਬਹੁਤ ਜ਼ਿਆਦਾ ਜਿਹੜਾ ਭੰਡਾਰ ਹੈ ਮੰਤਰਾਂ ਦਾ, ਇਲਮਾਂ ਦਾ ਭੰਡਾਰ ਪਿਆ। ਤੇ ਜਿਹਨੂੰ ਵੀ ਚਾਹੀਦਾ ਹੋਵੇ, ਉਹ ਜਿਹੜਾ ਫੋਨ 'ਤੇ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਜਿਹਨੇ ਕਰਨਾ, ਉਹਨੂੰ ਅਸੀਂ ਵਿਧੀ ਦੱਸ ਦਾਂਗੇ, ਵਿਧੀ ਜ਼ਰੂਰ ਦੱਸਾਂਗੇ ਅਸੀਂ। ਇਹਨੂੰ ਤੁਸੀਂ ਮੰਗਲਵਾਰ ਜਾਂ ਸ਼ਨੀਵਾਰ ਸ਼ੁਰੂ ਕਰ ਸਕਦੇ ਹੋ। ਮਾਤਾ ਦੇ 16 ਸ਼ਿੰਗਾਰ, ਨਾਰੀਅਲ, ਚੁੰਨੀ ਤੇ ਮਾਤਾ ਦੀਆਂ ਚੂੜੀਆਂ, ਝਾਂਜਰਾਂ, ਟਿੱਕਾ, ਗਲ ਦੀ ਗਾਨੀ, ਨੱਥ ਜਿਹੜੀ ਹੁੰਦੀ ਹੈ, ਜਾਂ ਪੈਰਾਂ 'ਚ ਬਿੱਛੂ ਪਾਉਣ ਵਾਲੇ ਇਹ ਜਿਹੜੀ ਨੇ ਇੱਕ ਇੱਤਰ, ਇਹ ਸਾਰਾ ਸਮਾਨ ਹੈ ਜਿਹੜਾ ਮਾਤਾ ਦਾ ਰੱਖਣਾ ਹੁੰਦਾ, ਜੋਤ ਲਾਣੀ ਹੁੰਦੀ ਹੈ। ਜੋਤ ਜੇ ਤੁਸੀਂ ਚਮੇਲੀ ਦੇ ਤੇਲ 'ਚ ਰੋਜ਼ ਲਾਓ ਤਾਂ ਚੰਗੀ ਗੱਲ ਹੈ। ਜਿਹਨੇ ਵੀ ਇਹ ਕਰਨਾ, ਮੇਰੇ ਤੋਂ ਜਿਹੜੀ ਇਹ ਵਿਧੀ ਲੈ ਸਕਦਾ ਹੈ। ਵਿਧੀ ਮੈਂ ਦੱਸ ਦਾਂਗਾ। 97809 21137 ਮੇਰਾ ਨੰਬਰ ਹੈ। ਸੋ ਜਿਹਨੇ ਵੀ ਇਹ ਕਰਨਾ ਹੋਵੇ, ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। ਮੰਤਰ ਬਹੁਤ ਜ਼ਿਆਦਾ ਜ਼ਬਰਦਸਤ ਹੈ ਜੀ ਇਹ। ਜੈ ਹੋ।